ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫਤਰ ਦੇ ਬਾਹਰ ਕਿਸਾਨ ਮੋਰਚੇ ਵੱਲੋਂ ਹਰਿਆਣਾ ਸਰਕਾਰ ਦੇ ਮੰਤਰੀ ਅਤੇ D G P ਹਰਿਆਣਾ ਦਾ ਪੁਤਲਾ ਫੂਕਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਸਾਡੇ ਕਿਸਾਨਾਂ ਤੇ ਹਰਿਆਣਾ ਸਰਕਾਰ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਅਸੀਂ ਹਰਿਆਣਾ ਦੇ ਮੰਤਰੀ ਮਨੋਹਰ ਲਾਲ ਖੱਟੜ, ਅਨਿਲ ਵਿਰਕ ਅਤੇ D G P ਹਰਿਆਣਾ ਦਾ ਪੁਤਲਾ ਫੂਕਿਆ ਤੇ ਪੰਜਾਬ ਸਰਕਾਰ ਦੇ ਨਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ।
ਅੱਜ ਪ੍ਰਦਰਸ਼ਨ ਕੀਤਾ ਮਿਨੀ ਸੈਕਟਰੀਏਟ, ਕੀ ਕੁਝ ਮੰਗਾਂ ਨੇ ਤੇ ਕੀ ਕੁਝ ਅੱਗੇ ਰਣਨੀਤੀ ਹੈ? ਹੋ ਗਏ ਮਾਈਕ ਅੱਗੇ।
ਦੇਖੋ, ਜਿਹੜਾ ਅੱਜ ਦਾ ਸੰਯੁਕਤ ਕਿਸਾਨ ਮੋਰਚੇ ਦਾ ਐਲਾਨ ਸੀਗਾ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਇਹਨਾਂ ਦੇ ਪੁਤਲੇ ਫੂਕਣ ਆਏ ਆ, ਜਿਹੜਾ ਪੂਰੇ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਸੀਗਾ। ਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜੋ ਸਾਡੇ ਕਿਸਾਨ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਨੇ, ਉਹਨਾਂ ਡੀਜੀਪੀ ਤੇ ਹਰਿਆਣੇ ਦੀ ਸਰਕਾਰ ਤੇ ਤੇ ਉੱਥੋਂ ਦੇ ਗ੍ਰਹਿ ਮੰਤਰੀ ਤੇ ਪਰਚੇ ਦਰਜ ਕਰਕੇ ਸਾਡੇ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਜੋ ਪੰਜਾਬ ਭਾਰਤ ਸਰਕਾਰ ਨੇ ਦੋ ਸਾਲ ਪਹਿਲਾਂ ਮੰਨ ਚੁੱਕੇ ਸੀਗੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਤੇ ਜਿਹੜੀਆਂ ਦੋ ਚਾਰ ਮੰਗਾਂ ਸਾਡੀਆਂ ਹੋਰ ਨਵੀਆਂ ਸੀਗੀਆਂ, ਉਹ ਵੀ ਸਾਰੀ ਦੁਨੀਆ ਨੂੰ ਪਤਾ ਕਿ ਅਸੀਂ ਨਜਾਇਜ਼ ਨਹੀਂ ਮੰਗ ਮੰਨ ਰਹੇ ਮੰਗ ਰਹੇ, ਉਹ ਵੀ ਸਾਡੀਆਂ ਹੱਕੀ ਮੰਗਾਂ ਨੇ, ਉਹਨਾਂ ਨੂੰ ਵੀ ਭਾਰਤ ਸਰਕਾਰ ਤੁਰੰਤ ਲਾਗੂ ਕਰੇ ਤਾਂ ਕਿ ਜੋ ਕਿਸਾਨ ਨੇ ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਤੇ ਆਪਣੇ ਖੇਤਾਂ ਦੇ ਵਿੱਚ ਆਰਾਮ ਨਾਲ ਖੇਤੀ ਕਰਨ। ਤੇ ਅਸੀਂ ਮੰਗ ਕਰਦੇ ਹਾਂ ਜੋ ਸਾਡੇ ਸਾਥੀ ਖਨੌਰੀ ਬਾਰਡਰ ਰਾਹੀਂ ਤੇ ਸ਼ੰਭੂ ਬਾਰਡਰ ਰਾਹੀਂ ਦਿੱਲੀ ਕੂਚ ਦਾ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਨੂੰ ਦੇ ਰਸਤੇ ਖੋਲ੍ਹੇ ਜਾਣ ਤੇ ਉਹਨਾਂ ਨੂੰ ਜੋ ਸੰਵਿਧਾਨ ਦੇ ਵਿੱਚ ਆ ਸਾਡੇ ਸ਼ਾਂਤਮਈ ਪ੍ਰਦਰਸ਼ਨ ਅਸੀਂ ਕਰ ਸਕਦੇ ਹਾਂ, ਉਹ ਹੱਕ ਆ ਜਿਹੜਾ ਬਹਾਲ ਕੀਤਾ ਜਾਵੇ। ਤੇ ਨਾਲ ਜਿਹੜੀਆਂ ਇਹ ਸਾਡੇ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਜਿਸ ਤਰ੍ਹਾਂ ਆ ਪਰਸੋਂ ਇੱਕੀ ਸਾਲ ਦੇ ਨੌਜਵਾਨ ਸ਼ੁਭਕਰਨ ਸਿੰਘ ਦੇ ਇਹਨਾਂ ਨੇ ਸਿੱਧੀ ਖੇਤਾਂ ਦੇ ਵਿੱਚ ਖੜੇ ਕਿਸਾਨ ਦੇ ਗੋਲੀ ਮਾਰੀ ਆ, ਉਸ ਦੀ ਅਸੀਂ ਨਿੰਦਿਆ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਸ਼ਹੀਦਾਂ ਨੂੰ ਸ਼ਹੀਦਾਂ ਦੀ ਤਰ੍ਹਾਂ ਪੂਰਾ ਮੁਆਵਜ਼ਾ, ਨੌਕਰੀ ਤੇ ਉਹਨਾਂ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਯੋਗ ਸਜ਼ਾਵਾਂ ਜੋ ਬਣਦੀਆਂ ਨੇ ਉਹ ਦਿੱਤੀਆਂ ਜਾਣ।
ਅੱਜ ਇੱਕ ਕਿਸਾਨ ਦੀ ਔਰ ਮੌਤ ਹੋ ਗਈ ਕਰ ਖਨੌਰੀ।
ਦੇਖੋ, ਇਹ ਕੋਈ ਇੱਕ ਨਹੀਂ ਹੈਗਾ, ਹਰ ਰੋਜ਼ ਕਿਸਾਨ ਇਹ ਸਰਕਾਰਾਂ ਦੀ ਗਲਤ ਨੀਤੀਆਂ ਕਾਰਨ ਰੋਜ਼ ਸ਼ਹਾਦਤਾਂ ਦੇ ਰਹੇ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹ ਸ਼ਹਾਦਤਾਂ ਉਦੋਂ ਹੀ ਬੰਦ ਹੋਣਗੀਆਂ ਜੋ ਤੁਸੀਂ ਵਾਅਦੇ ਸਾਡੇ ਨਾਲ ਕੀਤੇ ਨੇ ਉਹਨਾਂ ਨੂੰ ਪੂਰੇ ਕਰੋ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਕਰੋ ਤੇ ਨਾਲ ਕਿਸਾਨਾਂ ਸਿਰ ਕਰਜ਼ੇ ਚੜ੍ਹੇ ਨੇ ਜੋ ਉਹਨਾਂ ਨੂੰ ਰੱਦ ਕਰੋ, ਮਜ਼ਦੂਰਾਂ ਸਿਰ ਕਰਜ਼ੇ ਚੜ੍ਹੇ ਨੇ ਉਹਨਾਂ ਨੂੰ ਰੱਦ ਕਰੋ, ਤਾਂ ਕਿ ਇਹ ਜਿਹੜੇ ਲੋਕਾਂ ਦਾ ਢਿੱਡ ਭਰਨੇ ਵਾਲੇ ਕੌਮ ਆ ਇਸ ਨੂੰ।
ਹਾਂਜੀ।
ਹਾਂਜੀ, ਉੱਥੋਂ ਸਟਾਰਟ ਕਰੋ।
ਦੇਖੋ, ਜਿਹੜੇ ਕਿਸਾਨਾਂ ਦੀਆਂ ਸ਼ਹਾਦਤਾਂ ਹੋ ਰਹੀਆਂ ਨੇ, ਅਸੀਂ ਉਹਨਾਂ ਨੂੰ ਅਜਾਈ ਨਹੀਂ ਜਾਣ ਦੇਵਾਂਗੇ ਤੇ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜਿੰਨੀ ਜਲਦੀ ਇਹ ਸਰਕਾਰ ਇਹ ਮੰਗਾਂ ਨੂੰ ਲਾਗੂ ਕਰ ਦੂਗੀ, ਇਹਨਾਂ ਦੇ ਫਾਇਦੇ ਦੀ ਗੱਲ ਆ, ਨਹੀਂ ਇਹ ਅੰਦੋਲਨ ਨੇ ਜਿਹੜੇ ਜਦੋਂ ਤੱਕ ਸਰਕਾਰ ਇਹ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕਰੂਗੇ ਉਦੋਂ ਤੱਕ ਇਹ ਅੰਦੋਲਨ ਜਾਰੀ ਰਹਿਣਗੇ ਤੇ ਇਹਨਾਂ ਦੇ ਦਾਇਰੇ ਘੇਰੇ ਨੇ ਜਿਹੜੇ ਉਹ ਵੱਡੇ ਹੋਣਗੇ।
ਹਾਂਜੀ।
ਹੁਣ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜਿਹੜੀਆਂ ਅੱਜ ਦਾ ਕਾਲਾ ਦਿਵਸ ਆ ਤੇ ਇਹਨਾਂ ਚਾਰ ਪੰਜ ਭਾਰਤ ਸਰਕਾਰ ਦੇ ਮੰਤਰੀ ਦੇ, ਪ੍ਰਧਾਨ ਮੰਤਰੀ ਦਾ, ਹਰਿਆਣੇ ਦੇ ਮੰਤਰੀ ਅਨਿਲ ਵਿਜ ਦਾ ਤੇ ਖੱਟਰ ਦਾ ਤੇ ਉੱਥੇ ਤੋਂ ਡੀਜੀਪੀ ਦੇ ਅੱਜ ਪੁਤਲੇ ਸਾੜੇ ਗਏ ਨੇ। ਤੇ ਇਹ ਸਿਰਫ ਇੱਕ ਚੇਤਾਵਨੀ ਇਹਨਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦਾ, ਬੀਜੇਪੀ ਪਾਰਟੀ ਦਾ ਤੇ ਭਾਰਤ ਸਰਕਾਰ ਦਾ ਪੁਰਜੋਰ ਵਿਰੋਧ ਪੂਰੇ ਦੇਸ਼ ਦੇ ਵਿੱਚ ਵੱਡੇ ਵਿਸ਼ਾਲ ਇਕੱਠਾਂ ਦੇ ਨਾਲ ਕਰਾਂਗੇ।